ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਲਗਾਤਾਰ ਹੀ ਚੋਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਤਾਜ਼ਾ ਮਾਮਲਾ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਪੁਰਾਣਾ ਬਾਜ਼ਾਰ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਨੇ ਇੱਕ ਬੀਜਾਂ ਵਾਲੀ ਦੁਕਾਨ ਨੂੰ ਜਿਹੜਾ ਨਿਸ਼ਾਨਾ ਉਹ ਬਣਾਇਆ ਤਾਂ ਰਾ.ੜਾ ਲੈ ਕੇ ਅ, ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਨਗਦੀ ਜਿਹੜੀ ਲੈ ਕੇ ਚੋਰ ਫਰਾਰ ਹੋ ਗਏ ਆ। ਮੌਕੇ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤਾਂ ਸੀਸੀਟੀਵੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰ ਜਿਹੜੇ ਆ ਉਹ ਹੱਥ ਵਿੱਚ ਲੋਹੇ ਦੀਆਂ ਰਾੜਾਂ ਲੈ ਕੇ ਆਉਂਦੇ ਆ ਤੇ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ ਨਗਦੀ ਲੈ ਕੇ ਫਰਾਰ ਹੋ ਜਾਂਦੇ ਆ। ਉਧਰੋਂ ਦੁਕਾਨਦਾਰ ਨਾਲ ਗੱਲਬਾਤ ਕੀਤੀ ਆ ਤਾਂ ਉਸਨੇ ਦੱਸਿਆ ਕਿ ਚੋਰ ਜਿਹੜੇ ਆ ਉਹ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਨਗਦੀ ਲੈ ਕੇ ਫਰਾਰ ਹੋ ਗਿਆ, ਜਿਸ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਤੇ ਨਾਲ ਹੀ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਕੋਈ ਚੋਰੀ ਦੀ ਪਹਿਲੀ ਘਟਨਾ ਨਹੀਂ ਗੀ, ਲਗਾਤਾਰ ਹੀ ਚੋਰ ਜਿਹੜੇ ਆ ਉਹ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਬਣਾ ਰਹੇ ਆ ਤੇ ਲੋਕਾਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਆ ਕਿ ਇਹਨਾਂ ਚੋਰੀ ਦੀਆਂ ਵਾਰਦਾਤਾਂ ਤੇ ਰੋਕ ਜਿਹੜੀ ਆ ਉਹ ਲਗਾਈ ਜਾਵੇ, ਪਰ ਕਿਤੇ ਨਾ ਕਿਤੇ ਇਹ ਰੋਕ ਜਿਹੜੀ ਆ ਉਹ ਲੱਗਦੀ ਨਜ਼ਰ ਨਹੀਂ ਆ ਰਹੀ, ਜਿਸ ਵੱਲ ਪੁਲਿਸ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜਿਹੜੀ ਉਹ ਲੋੜ ਹੈ। ਤਾਂ ਕੀ ਕੁਝ ਕਹਿਣਾ ਹੈ ਦੁਕਾਨਦਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਨਾਮ ਹੈ ਅੰਕਲ, ਅ, ਕਿ ਕਿੱਥੇ ਤੁਹਾਡੀ ਦੁਕਾਨ ਸੀਗੀ?
ਆਪਣੀ ਦੁਕਾਨ ਹੈ ਜੀ ਪੁਰਾਣਾ ਬਾਜ਼ਾਰ ਚੂਹੀ ਚੌਂਕ ਦੇ ਵਿੱਚ, ਬੀਜਾਂ ਦੀ ਦੁਕਾਨ ਹੈ ਜੀ ਆਪਣੀ।
ਕੀ ਹੋਇਆ ਕੀ ਹੈ?
ਅਸੀਂ ਤਾਂ ਜੀ ਸਵੇਰੇ ਸੁੱਤੇ ਪਏ ਉੱਠਿਆ ਸੱਤ ਵਜੇ, ਸਾਨੂੰ ਬਾਜ਼ਾਰੋਂ ਫੋਨ ਗਿਆ ਕਿ ਤੁਹਾਡਾ ਸ਼ਟਰ ਟੁੱਟਾ ਪਿਆ ਜੀ। ਅਸੀਂ ਆਏ ਹਾਂ ਤਾਂ ਵੇਖਿਆ ਤੇ ਸ਼ਟਰ ਸਾਡਾ ਸਾਰਾ ਟੁੱਟਾ ਪਿਆ ਤੇ ਅੰਦਰ ਸਾਰਾ ਸਮਾਨ ਬਾਹਰੋਂ ਦੇਖਣੇ ਪਿਆ ਤੇ ਖਿਲਰਿਆ ਪਿਆ ਸਾਰਾ ਜੀ।
ਅੱਛਾ, ਅ, ਗੱਲੇ ਗੁੱਲੇ ਵੀ ਫਰੋਲੇ ਪਏ ਸਰ?
ਸਭ ਕੁਝ ਫਰੋਲਿਆ ਪਿਆ ਜੀ, ਗੱਲੇ ਗੁੱਲੇ, ਕਾਪੀਆਂ ਦੇ ਖਾਨੇ ਕੋਲ ਸਭ ਫਰੋਲਿਆ ਪਿਆ ਜੀ। ਜਿਹੜੇ ਪੈਸੇ ਪੂਸੇ ਹੈਗੇ ਸੀ ਸਭ ਲੋਕ ਲੈ ਗਏ ਨੇ ਜੀ।
ਹੂੰ ਤੇ ਇਹ ਇਹ ਬਾਜ਼ਾਰ ਦੇ ਵਿੱਚ ਲਗਾਤਾਰ ਜਿਹੜੀ ਚੋਰੀਆਂ ਹੋ ਰਹੀਆਂ ਨੇ?
ਇਹ ਪ੍ਰਸ਼ਾਸਨ ਦੀ ਨਾਕਾਮੀ ਹੈ ਜੀ। ਪ੍ਰਸ਼ਾਸਨ ਜੇ ਚੈੱਕ ਆਪਣਾ ਗਸ਼ਤ ਗੁਸ਼ਤ ਕਰਨ ਤੇ ਕੋਈ ਕੰਟਰੋਲ ਹੁੰਦਾ, ਇਹ ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਨਾ ਜੀ।
ਹੂੰ ਤਾਂ ਆਏ ਦਿਨ ਬਜ਼- ਬਾਜ਼ਾਰ ਦੀ ਦੁਕਾਨਾਂ ਦੀ ਚੋਰੀ ਹੋ ਰਹੀ ਹੈ?
ਅੱਜ ਚਾਰ ਪੰਜ ਦਿਨਾਂ ਦੇ ਵਿੱਚ ਸਾਡੇ ਬਾਜ਼ਾਰ ਦੇ ਵਿੱਚ ਪੰਜ ਛੇ ਕੇਸ ਹੋ ਗਏ ਨੇ ਜੀ। ਪ- ਪਰਸੋਂ ਭਾਂਡਿਆਂ ਵਾਲੇ ਦੇ ਹੋਈ ਜੀ, ਉਦੋਂ ਪਹਿਲਾਂ ਹਕੀਮ ਦੇ ਸਾਈਡ ਹਕੀਮ ਦੇ ਹੋਈ ਜੇ, ਉ- ਉਦੋਂ ਪਹਿਲਾਂ ਦੋ ਕਰਿਆਨੇ ਵਾਲੇ ਦੇ ਹੋਈਆਂ ਜੇ। ਜੇ ਤਾਂ ਦੇਖ ਲਓ ਕਿ ਸਵੇਰੇ ਉੱਠੋ ਤਾਂ ਤੁਹਾਨੂੰ ਕੋਈ ਨਾ ਕੋਈ ਨਿਊਜ਼ ਇਹੀ ਮਿਲਦੀ ਹੈ ਕਿ ਫਲਾਣੇ ਦਾ ਸ਼ਟਰ ਟੁੱਟ ਗਿਆ, ਫਲਾਣੇ ਦੀ ਚੋਰੀ ਹੋ ਗਈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਵਿੰਦ ਕੁਮਾਰ ਜੀ।